ਨੱਕ ਦੇ ਵਿੱਚ ਨੱਥ ਪਾਈ ਹੋਈ ਆ, ਉਹ ਜਿਹੜੀ ਰੱਸੀ ਆ ਜਾਂ ਕਮਾਨ ਕਹਿ ਦਈਏ, ਉਹ ਕੇਜਰੀਵਾਲ ਦੇ ਹੱਥ 'ਚ ਆ ਗਈ। ਕੇਜਰੀਵਾਲ ਦੀ ਜਿਹੜੀ ਕਮਾਨ ਆ ਗਈ, ਉਹ ਮੋਦੀ ਦੇ ਹੱਥ 'ਚ ਆ ਗਈ। ਇਹ ਜੁੰਡਲੀ ਇੱਕੋ ਆ ਗਈ। ਕੌਣ ਕਹਿੰਦਾ ਬਦਲਾਅ ਗਈ?
ਇਹ ਕਹਿੰਦੇ ਬਦਲਾਅ ਤੁਸੀਂ ਕਹਿੰਦੇ
ਕੌਣ ਕਹਿੰਦਾ? ਕੌਣ ਕਹਿੰਦਾ ਛੱਡਣਾ ਕਰੇ ਗੱਲ ਕੋਈ? ਆ ਖੜਿਆ ਛੱਡਣਾ ਗੱਲ ਕਰੇ ਕੋਈ, ਮਤਲਬ ਨਹੀਂ ਬਦਲਾਅ ਨਾ ਉਹਦੀ ਕੋਈ ਚੀਜ਼ ਹੀ ਨਹੀਂ ਹੈਗੀ।
ਵੋਟਾਂ ਆ ਗਈਆਂ, ਹੁਣ ਫੇਰ ਆਉਣ।
ਹੁਣ ਤਾਂ ਇਸ ਦਾ ਪਹਿਲੀ ਕਹਾਣੀ ਤਾਂ ਚੋਣ ਤਮਾਸ਼ੇ ਦਾ ਬਾਈਕਾਟ ਕਰੋ, ਵੋਟਾਂ ਨੇ ਨਹੀਂ ਲਾਉਣਾ ਪਰ ਲੜਨਾ ਪੈਣਾ ਬੰਨ ਕਤਾਰ। ਲੋਕਾਂ ਨੂੰ ਇਹ ਕਹਿੰਦੇ ਆ ਕਿ ਆਉਣ ਤੋਂ ਸਾਡੇ ਪਿੰਡਾਂ ਦੇ ਵਿੱਚ ਹੀ। ਸਰਕਾਰਾਂ ਤੇ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ। ਇਹ ਤਾਂ ਪੰਜੀ ਸਾਲੀ ਗੇੜਾ ਮਾਰਦੇ ਵੋਟਾਂ ਦੇ ਬਣਜਾਰੇ ਵੀ, ਕਹਿੰਦੇ ਗਰੀਬੀ ਰਹਿਣ ਨਹੀਂ ਦੇਣੀ, ਫੋਕੇ ਮਾਰਦੇ ਨਾਰੇ ਵੀ, ਇੱਕੋ ਥੈਲੀ ਦੇ ਚੱਟੇ ਬੱਟੇ ਵੋਟਾਂ ਵਾਲੇ ਸਾਰੇ ਵੀ।
ਤੁਹਾਨੂੰ ਲੱਗਦਾ ਨਹੀਂ ਕਿ ਆਮ ਆ ਉਹ?
ਹਾਂਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਆਮ ਨਹੀਂ ਹੈਗਾ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਉਹ ਆਮ?
ਇਹ ਮਲ ਕੇ ਕਾਰਪੋਰੇਟ ਘਰਾਣਿਆਂ ਦੇ ਪਿੱਠੂ ਨੇਗੇ। ਇਹ ਜਿਹੜੇ ਇੱਥੋਂ ਦਾ ਪ੍ਰਬੰਧ ਆ, ਸਿਸਟਮ ਆਗਾ, ਉਹਦੇ ਨਾਲ ਹੀ ਇਹ ਜੁੜੇ ਹੋਏ ਨੇ। ਸਾਨੂੰ ਬਿਲਕੁਲ ਵੀ ਕੋਈ ਫਰਕ ਨਹੀਂ ਲੱਗਦਾ। ਜਦੋਂ ਕੋਈ ਬੰਦਾ ਇਹ ਪ੍ਰਬੰਧ ਦੇ ਵਿੱਚ ਜੁੜ ਜਾਂਦਾ, ਉਹਨੂੰ ਫਿਰ ਪ੍ਰਬੰਧ ਦੀ ਰਾਖੀ ਕਰਨੀ ਪੈਂਦੀ ਹੈਗੀ, ਇਹ ਸਿਸਟਮ ਦੀ ਰਾਖੀ ਕਰਨੀ ਪੈਂਦੀ ਹੈਗੀ। ਹੁਣ ਪਹਿਲਾਂ ਤੁਸੀਂ ਭੈਣ ਜੀ ਨੂੰ ਸਵਾਲ ਕਰਿਆ ਸੀਗਾ ਵੀ ਇਹਨੂੰ ਚਲਾ ਕੌਣ ਰਿਹਾ ਹੈਗਾ। ਅਸਲ ਦੇ ਵਿੱਚ ਤੇ ਦੀ ਜਿਹੜੀ ਨੱਕ ਦੇ ਵਿੱਚ ਨੱਥ ਪਾਈ ਹੋਈ ਆ, ਉਹ ਜਿਹੜੀ ਰੱਸੀ ਆ ਜਾਂ ਕਮਾਨ ਕਹਿ ਦਈਏ, ਉਹ ਕੇਜਰੀਵਾਲ ਦੇ ਹੱਥ 'ਚ ਹੈਗੀ। ਕੇਜਰੀਵਾਲ ਦੀ ਜਿਹੜੀ ਕਮਾਨ ਆ ਗਈ, ਉਹ ਮੋਦੀ ਦੇ ਹੱਥ 'ਚ ਹੈਗੀ। ਇਹ ਜੁੰਡਲੀ ਇੱਕੋ ਆ ਗਈ। ਇਹ ਸਾਰਾ ਤਾਣਾ ਬਾਣਾ ਗਾ, ਤਾਣੇ ਬਾਣੇ ਦਾ ਜਿੰਨਾ ਚਿਰ ਉਲਝੀ ਹੋਈ ਤਾਣੀ ਬਾਣੀ ਦਾ ਇਹ ਕਿਰਤੀ ਲੋਕ, ਮਿਹਨਤਕਸ਼ ਲੋਕ ਉਹਦਾ ਸਿਰਾ ਨਹੀਂ ਲੱਭਦੇ, ਓਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ ਹੈਗਾ। ਤੁਸੀਂ ਸਵਾਲ ਕਰਿਆ ਮੌਤਾਂ ਦੀ, ਸੱਤ ਮੌਤਾਂ ਹੋਈਆਂ ਨੇ ਪਿੰਡ ਗੁੱਜਰਾਂ ਦੇ ਵਿੱਚ, ਦੋ ਮੌਤਾਂ ਹੋਈਆਂ ਨੇ ਪਿੰਡ ਢੰਡੋਲੀ ਦੇ ਵਿੱਚ, ਇੱਕ ਮੌਤ ਹੋਈ ਹੈ ਪਿੰਡ ਉਪਲੀ ਦੇ ਵਿੱਚ, ਚਾਰ ਮੌਤਾਂ ਹੋਈਆਂ ਨੇ ਟਿੱਬੀ ਸੁਨਾਮ ਦੇ ਵਿੱਚ, ਤਿੰਨ ਮੌਤਾਂ ਹੋਈਆਂ ਨੇ ਪਿੰਡ ਜਖੇਪਲ ਦੇ ਵਿੱਚ। ਸੁਨਾਮ ਟਿੱਬੀ ਦੇ ਵਿੱਚੋਂ ਸੱਤ ਬੰਦੇ ਗੰਭੀਰ ਨੇਗੇ ਤੇ ਜਿਹੜੇ ਇੱਥੇ ਸੰਗਰੂਰ ਰੈਫਰ ਕਰਤੇ। ਇਹ ਜਿਹੜੀ ਮਤਲਬ ਕਿ ਮੌਤਾਂ ਦੀ ਗਿਣਤੀ ਹੈਗੀ, ਇਹ ਰੁਕਣ ਦਾ ਸਮਾਂ ਨਹੀਂ ਲੈ ਰਹੀ, ਦਿਨ ਪਰ ਦਿਨ ਵੱਧਦੀ ਜਾ ਰਹੀ ਹੈਗੀ। ਹਾਲਾਂਕਿ ਸਾਨੂੰ ਇਹ ਤੀਗਾ ਵੀ ਜਿਹੜੀ ਇਹ ਘਟਨਾ ਕੱਲੀ ਗੁੱਜਰਾਂ ਪਿੰਡ ਦੀ ਹੋਆ ਆ। ਹੁਣੇ ਹੁਣੇ ਫੋਨ ਆਇਆ, ਸਾਢੇ ਦਸ ਵਜੇ ਦਾ ਟੈਲੀਫੋਨ ਆਇਆ ਤੀਗਾ, ਸੁਨਾਮ ਦੋ ਮੌਤਾਂ ਦੀਆਂ ਟਿੱਬੀ ਦੇ ਵਿੱਚ, ਜਖੇਪਲ ਪਿੰਡ ਦੇ ਵਿੱਚ ਇੱਕ ਮੌਤ ਤੀ। ਉਦੋਂ ਬਾਅਦ ਗਿਣਤੀ ਆ ਜਿਹੜੀ ਲਗਾਤਾਰ ਇਹ ਵੱਧਦੀ ਜਾ ਰਹੀ ਹੈ ਜੀ।
ਇੰਨਾ ਕੁਝ ਹੋਣ ਤੋਂ ਬਾਅਦ ਵੀ ਆਮ ਆਦਮੀ ਦਾ ਕਿਸੇ ਵੀ ਐਮਐਲਏ ਜਾਂ ਕਿਸੇ ਮੰਤਰੀ ਦਾ ਨਾਂ ਆਉਣਾ, ਖਾਸ ਕਰ ਅੱਜ ਅ, ਨਰਿੰਦਰ ਕੌਰ ਭਰਾਜ ਦੇ ਸ਼ਹਿਰ ਦੇ ਵਿੱਚ ਤੁਸੀਂ ਬੈਠੇ ਹੋ, ਹਾਲਾਂਕਿ ਸ਼ਹਿਰ ਭਗਵੰਤ ਸਿੰਘ ਮਾਨ ਦਾ ਵੀ ਇਹੀ ਆ, ਤਾਂ ਇਹ ਨਾਂ ਆਉਣਾ ਕਿਸੇ ਐਮਐਲਏ ਦਾ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇੱਥੇ ਕੋਈ ਨਹੀਂ ਆਇਆ ਜੀ, ਨਾ ਤਾਂ ਇੱਥੇ ਅਮਨ ਅਰੋੜਾ ਆਇਆਗਾ, ਨਾ ਇੱਥੇ ਭਗਵੰਤ ਮਾਨ ਨੇ ਤਾਂ ਆਉਣੀ ਕੀ ਹੈਗਾ, ਨਰਿੰਦਰ ਕੌਰ ਭਰਾਜ ਆ ਇਹ ਨਹੀਂ ਪਹੁੰਚੀ ਹੈਗੀ, ਹਰਪਾਲ ਚੀਮਾ ਗਾ ਉਹ ਨਹੀਂ ਇੱਥੇ ਪਹੁੰਚਿਆ ਹੈਗਾ। ਜਿਹੜੀ ਇਹਨਾਂ ਦੀ ਹੋਰ ਲੱਲੀ ਛੱਲੀ ਬਣਦੀ ਹੈਗੀ ਥੱਲੇ ਕਲੱਬ ਜਾਂ ਹੋਰ ਕਮੇਟੀਆਂ ਬਣਦੀਆਂ ਨੇ ਗਿਆ, ਉਹਨਾਂ ਦਾ ਵੀ ਕੋਈ ਮਤਲਬ ਕਿ ਜਿਹੜਾ ਹੈਗਾਗਾ ਨਾ ਕੋਈ ਪ੍ਰਧਾਨ ਨਾ ਕੋਈ ਸੈਕਟਰੀ, ਬਿਲਕੁਲ ਵੀ ਇੱਥੇ ਆ ਕੇ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ।
ਕੀ ਲੱਗਦਾ ਆਮ ਘਰਾਂ ਦੇ ਆਮ ਆਏ, ਤੁਸੀਂ ਆਮ ਨਹੀਂ, ਕੀ ਲੱਗਦਾ ਉਹੀ ਆਮ ਨੇ?
ਅਸਲ ਦੇ ਵਿੱਚ ਪਹਿਲੀ ਗੱਲ ਤਾਂ ਆਮ ਆਦਮੀ ਪੱਚੀ ਲੱਖ ਰੁਪਈਆ ਲਾ ਕੇ ਐਮਐਲਏ ਦੀ ਪੱਚੀ ਲੱਖ ਰੁਪਈਆ ਲੱਗਦਾਗਾ, ਲੱਗਦਾ ਤਾਂ ਪਲੱਸ ਆ। ਵੈਸੇ ਅਸੀਂ ਇੱਕ ਦਿਨ ਅੰਕੜਾ ਕੱਢਿਆ ਸੀਗਾ, ਪੱਚੀ ਲੱਖ ਰੁਪਈਆ ਲੱਗਦਾ। ਆਮ ਬੰਦਾ ਤਾਂ ਪੱਚੀ ਲੱਖ ਰੁਪਈਆ ਲਾ ਕੇ ਕਿ ਪੱਚੀ ਲੱਖ ਹੈ ਹੀ ਨਹੀਂ ਆਮ ਕੋਲੇ ਤਾਂ। ਪਹਿਲੀ ਗੱਲ ਤਾਂ ਉਹ ਕਿਵੇਂ ਐਮਐਲਏ ਬਣ ਜੂ, ਕਿਵੇਂ ਐਮਪੀ ਬਣ ਜੂਗਾ ਜੀ?
ਤੁਹਾਨੂੰ ਲੱਗਦਾ ਨਹੀਂ ਕਿ ਆਮ ਆ ਉਹ?
ਹਾਂਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਆਮ ਨਹੀਂ ਹੈਗਾ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਉਹ ਆਮ?
ਇਹ ਮਲਕੇ ਕਾਰਪੋਰੇਟ ਘਰਾਣਿਆਂ ਦੇ ਪਿੱਠੂ ਨੇਗੇ। ਇਹ ਜਿਹੜੇ ਇੱਥੋਂ ਦਾ ਪ੍ਰਬੰਧ ਆ, ਸਿਸਟਮ ਆਗਾ, ਉਹਦੇ ਨਾਲ ਹੀ ਇਹ ਜੁੜੇ ਹੋਏ ਨੇ। ਸਾਨੂੰ ਬਿਲਕੁਲ ਵੀ ਕੋਈ ਫਰਕ ਨਹੀਂ ਲੱਗਦਾ। ਅਸੀਂ ਤਾਂ ਪਹਿਲਾਂ ਇਹਨਾਂ ਨੂੰ ਕਹਿੰਦੇ ਆਗਾ ਵੀ ਜਿਹੜਾ ਸਰਕਾਰਾਂ ਨੇ ਇਹ ਇੱਕ ਇੱਕੋ ਥੈਲੀ ਦੇ ਚੱਟੇ ਵੱਟੇ ਨੇ, ਸਰਕਾਰਾਂ ਤੇ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ। ਇਹ ਤਾਂ ਪੰਜੀ ਸਾਲੀ ਗੇੜਾ ਮਾਰਦੇ, ਵੋਟਾਂ ਦੇ ਬਣਜਾਰੇ ਵੀ ਕਹਿੰਦੇ ਗਰੀਬੀ ਰਹਿਣ ਨਹੀਂ ਦੇਣੀ, ਫੋਕੇ ਮਾਰਦੇ ਨਾਰੇ ਵੀ, ਇੱਕੋ ਥੈਲੀ ਦੇ ਚੱਟੇ ਵੱਟੇ ਵੋਟਾਂ ਵਾਲੇ ਸਾਰੇ ਵੀ। ਵੋਟਾਂ ਨਾਲ ਨਹੀਂ ਕੰਮ ਹੁਣ ਮੁੱਕਣਾ ਪਊਗਾ, ਉੱਠਣਾ ਦੁਸ਼ਮਣ ਕੁੱਟਣਾ ਸੱਥ ਵਿਚਕਾਰੇ। ਜਿੰਨਾ ਚਿਰ ਕਿਰਤੀ ਲੋਕ ਸੱਥ ਵਿਚਕਾਰੇ ਇਹਨਾਂ ਨੂੰ ਘੇਰ ਕੇ ਸਵਾਲ ਨਹੀਂ ਕਰਦੇ, ਓਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ। ਇਹ ਸਾਰੇ ਇੱਕੋ ਨੇਗੇ ਜੀ, ਇੱਕੋ ਥੈਲੀ ਦੇ ਇਹ ਚੱਟੇ ਵੱਟੇ ਲੋਕ ਨੇ।
ਤੁਸੀਂ ਕਹਿੰਦੇ ਇੱਕੋ ਨੇ, ਇਹ ਕਹਿੰਦੇ ਬਦਲਾਅ ਗਾ।
ਕੌਣ ਕਹਿੰਦਾ ਬੁਲਾ ਗਾ ਜੀ?
ਇਹ ਕਹਿੰਦੇ ਬਦਲਾਅ, ਤੁਸੀਂ ਕਹਿੰਦੇ ਇੱਕੋ।
ਕੌਣ ਕਹਿੰਦਾ? ਕੌਣ ਕਹਿੰਦਾ? ਛੱਡਣਾ ਕਰੇ ਗੱਲ ਕੋਈ, ਆ ਖੜੇ ਛੱਡਣਾ ਗੱਲ ਕਰੇ ਕੋਈ, ਮਤਲਬ ਨਹੀਂ ਬਦਲਾਅ ਆਉਂਦੀ, ਕੋਈ ਚੀਜ਼ ਹੀ ਨਹੀਂ ਹੈਗੀ, ਇੱਕ ਵੀ ਚੀਜ਼ ਵੀ ਨਹੀਂ ਬਦਲਾਅ ਆਉਂਦੀ।
ਹੂੰ ਭਗਵੰਤ ਸਿੰਘ ਮਾਨ ਕਹਿੰਦੇ
ਅਸੀਂ ਫੇਰ ਕਹੀਏ ਪੰਚਾਇਤੀ ਜ਼ਮੀਨਾਂ ਦੀ ਗੱਲ ਕਰਨੀ ਹੋਵੇ, ਪਿੰਡਾਂ ਦੇ ਵਿੱਚ ਰਿਜ਼ਰਵ ਕੋਟੇ ਦੀਆਂ ਲਈਆਂ ਨੇਗੀਆਂ, ਹਾਲੇ ਵੀ ਸੰਘਰਸ਼ ਵਿਗੜਵਾਲ ਦੀ ਜ਼ਮੀਨ ਆ ਜਿਹੜੀ, ਉਹਦਾ ਸੰਘਰਸ਼ ਚੱਲ ਰਿਹਾਗਾ। ਜ਼ਮੀਨ ਸਾਨੂੰ ਉਸੇ ਰੇਟ ਤੇ ਮਿਲਦੀ ਹੈਗੀ, ਉਵੇਂ ਜ਼ਿਕਰੀ ਸੰਘਰਸ਼ ਕਰਨਾ ਪੈਂਦਾਗਾ। ਕਾਹਦਾ ਹੋਆ ਜੀ? ਹਸਪਤਾਲਾਂ ਦੇ ਵਿੱਚ ਵੀਹ ਵੀਹ ਸਾਨੂੰ ਗੇੜੇ ਲਾਉਣੇ ਪੈਂਦੇ ਨੇਗੇ, ਸੁਵਿਧਾ ਕੇਂਦਰਾਂ ਦੇ ਵਿੱਚ ਦਸ ਦਸ ਸਾਨੂੰ ਗੇੜੇ ਲਾਉਣੇ ਪੈਂਦੇ ਨੇ। ਸਾਡੇ ਪਿੰਡ ਦਾ ਮੁੰਡਾ ਇੱਕ ਹੈਂਡੀਕੈਪਟ ਆ, ਉਹਦੇ ਘਰ ਵਾਲੀ ਮਤਲਬ ਕਿ ਸਾਦੇ ਸੁਭਾਅ ਦੀ ਹੈਗੀ, ਤਿੰਨ ਦਿਨ ਹੋ ਗਏ ਭਾਈ ਮੈਨੂੰ ਮੰਜੂ ਨੂੰ ਲੈ ਕੇ ਆਉਂਦੇ ਨੂੰ ਉਰੇ। ਮੈਨੂੰ ਹੁਣ ਪਤਾ ਲੱਗੇ ਵੀ ਉਹਦੀ ਪੈਨਸ਼ਨ ਨਹੀਂ ਲੱਗੀ ਹੈਗੀ। ਤਿੰਨ ਦਿਨ ਹੋ ਗਏ ਇੱਥੇ ਲੈ ਕੇ ਆਉਂਦੇ ਨੂੰ ਵਿਚਾਰਿਆਂ ਨੂੰ, ਕਦੇ ਇਹਦੀ ਵੋਟ ਕਾਰਡ, ਕਦੇ ਇਹਦੀ ਉਮਰ ਘੱਟ ਆ।
ਤੇ ਇਹ ਤਾਂ ਇਹ ਤਾਂ ਫਿਰ ਹੁਣ ਵੀ ਆਉਣਗੇ ਵੋਟਾਂ ਲੈਣ, ਵੋਟਾਂ ਆ ਗਈਆਂ ਹੁਣ ਫੇਰ ਆਉਣਗੇ।
ਆਉਣ ਦੋ, ਇਸ ਦਾ ਪਹਿਲੀ ਕਹਾਣੀ ਤਾਂ ਚੋਣ ਤਮਾਸ਼ੇ ਦਾ ਬਾਈਕਾਟ ਕਰੋ, ਵੋਟਾਂ ਨੇ ਨਹੀਂ ਲਾਉਣਾ ਪਰ ਲੜਨਾ ਪੈਣਾ ਬੰਨ ਕਤਾਰ। ਲੋਕਾਂ ਨੂੰ ਇਹ ਕਹਿੰਦੇ ਆ ਕਿ ਆਉਣ ਦੋ ਸਾਡੇ ਪਿੰਡਾਂ ਦੇ ਵਿੱਚ ਹੀ, ਆਉਣ ਦੋ ਸਾਡੇ ਪਿੰਡਾਂ ਦੇ ਵਿੱਚ, ਜਿੱਥੇ ਮਤਲਬ ਕਿ ਲੋਕ ਸਰਗਰਮ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਜਾਂ ਭਗਤ ਸਿੰਘ ਨੂੰ ਸੱਚੇ ਦਿਲੋਂ ਪਿਆਰ ਕਰਦੇ ਨੇਗੇ, ਉਹ ਬਿਲਕੁਲ ਵੀ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਇਹਨਾਂ ਨੂੰ ਨਕਾਰ ਕੇ ਸਿੱਟਣਗੇ ਜੀ।
ਇਹ ਨਕਾਰੋਗੇ ਕਿਸ ਇਹਨਾਂ ਨੂੰ ਵੀ?
ਹਾਂਜੀ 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 ਹਾਂਜੀ, ਓਕੇ ਵੀਰ।
ਬਹੁਤ ਬਹੁਤ ਧੰਨਵਾਦ ਜੀ। ਸੋ ਪਿੰਡ ਗੁੱਜਰਾਂ ਦੇ ਵਿੱਚ ਧਰਨਾ ਜਿਹੜਾ ਲੱਗਿਆ ਹੋਇਆ, ਪਰ ਵੱਡਾ ਰੋਸ ਇਸੇ ਚੀਜ਼ ਦਾ ਦੇਖਣ ਨੂੰ ਮਿਲ ਰਿਹਾ ਕਿ ਆਮ ਆਦਮੀ ਪਾਰਟੀ ਦੇ ਗੜ੍ਹ, ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਣ ਵਾਲਾ ਇਹ ਸ਼ਹਿਰ ਆ, ਪਰ ਸ਼ਹਿਰ ਦੇ ਵਿੱਚ ਹਾਲੇ ਤੱਕ ਆਮ ਆਦਮੀ ਪਾਰਟੀ ਦੇ ਕਿਸੇ ਐਮਐਲਏ ਜਾਂ ਕਿਸੇ ਮੰਤਰੀ ਦਾ ਨਾਂ ਆਉਣਾ ਪਿੰਡ ਜਿਹੜਾ ਲੋਕਾਂ ਦੇ ਵਿੱਚ ਇਸ ਚੀਜ਼ ਦਾ ਵੱਡਾ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।